ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਾਰਤ ਦੇ ਕਿਸਾਨਾਂ ਨੂੰ ਪਤਾ ਹੈ ਕਿ ਜਿਹੜੇ ਆਪਾਂ ਦੋ ਵੱਡੇ ਫੋਰਮਾਂ ਵੱਲੋਂ ਪ੍ਰੋਗਰਾਮ ਦਿੱਤਾ ਹੋਇਆ ਦਿੱਲੀ ਕੂਚ ਕਰਨ ਦਾ ਨਾਅਰਾ, ਜਿੰਨੇ ਆਪਾਂ ਤੁਸੀਂ ਪੰਜਾਬ ਨਾਲ ਸੰਬੰਧਿਤ ਦੂਜੀ ਸਟੇਟਾਂ ਦੇ 11 ਤਰੀਕ ਤੋਂ ਕਿਸਾਨ ਘਰਾਂ ਦੇ ਵਿੱਚੋਂ ਨਿਕਲੇ ਹੋਏ ਨੇ। ਆਪਾਂ ਜਿਹੜੇ ਪੰਜਾਬ ਦੇ ਵਿੱਚੋਂ ਮਹਿਲਾ ਚੌਂਕ ਦੇ ਵਿੱਚੋਂ ਤੁਰੇ ਆ ਤਾਂ ਤਕਰੀਬਨ ਬਾਰਡਰਾਂ ਦੇ ਨੇੜੇ ਪਹੁੰਚ ਗਏ ਆ। ਸ਼ੰਭੂ ਬਾਰਡਰ, ਖਨੌਰੀ ਬਾਰਡਰ, ਹੋਰ ਜਿਹੜੇ ਸਾਡੇ ਹਰਿਆਣੇ ਵਾਲੇ ਸੰਗਠਨ ਨੇ ਉਹ ਮੂਹਰੇ ਵੀ ਜਿਹੜੇ ਧਰਨੇ ਲਾਈ ਬੈਠੇ ਨੇ ਆ। ਇਸ ਕਰਕੇ ਜਿਹੜਾ ਬਾਰਡਰਾਂ ਤੇ ਜਿਹੜਾ ਇੰਤਜ਼ਾਮ ਕੀਤਾ ਹੋਇਆ, ਰੋਜ਼ ਜਿਹੜੇ ਆਪਣੇ ਤੇ ਅਥਰੂ ਗੈਸ ਛੱਡੇ ਜਾ ਰਹੇ ਨੇ, ਇਹਦੇ ਨਾਲ ਨਜਿੱਠਣ ਵਾਸਤੇ ਹੁਣ ਇਸ ਵੇਲੇ 12 ਵਜੇ ਜਿਹੜੀ ਆਪਣੀ ਮੀਟਿੰਗ ਹੋਈ ਹੈ, ਤਾਂ ਸਾਡੀ ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਕਿ ਜਿਹੜਾ ਸਮਾਂ ਆਪਣੀਆਂ ਜਿਹੜੀਆਂ ਮੋਰਚੇ ਦੀਆਂ ਅਧੂਰੀਆਂ ਪਈਆਂ ਮੰਗਾਂ, ਉਹ ਮੰਗਾਂ ਮਨਾਉਣ ਦਾ ਵੇਲਾ। ਅਸੀਂ ਦੋਨਾਂ ਫੋਰਮਾਂ ਨੇ ਸੋਚ ਸਮਝ ਕੇ ਇਹ ਤਰੀਕ ਦਿੱਤੀ ਸੀ ਤੇ ਉਦੋਂ ਕੁਝ ਲੋਕਾਂ ਨੂੰ ਇਹ ਲੱਗਦਾ ਸੀ ਕਿ ਪੰਜਾਬ ਦੇ ਲੋਕਾਂ ਨੇ ਨਹੀਂ ਆਉਣਾ, ਦਿੱਲੀ ਵਾਲਾ ਉਹ ਮਾਹੌਲ ਨਹੀਂ ਬਣਨਾ, 2020 ਵਾਲੀ ਗੱਲ ਨਹੀਂ ਬਣਨੀ। ਪਰ ਅੱਜ ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਆ ਕੇ ਇੱਥੇ ਦੇਖੋ ਸਹੀ, 2020 ਤੋਂ ਵੀ ਜ਼ਿਆਦਾ ਜਿਹੜੇ ਲਾਈਨਾਂ ਲੰਮੀਆਂ ਲੱਗ ਚੁੱਕੀਆਂ ਨੇ, ਇਕੱਠ ਉਦੋਂ ਜ਼ਿਆਦਾ ਹੋਣ ਲੱਗਿਆ। ਤਾਂ ਜਿਹੜੀਆਂ ਮੰਗਾਂ ਮਨਾਉਣ ਦੀ ਖਾਤਰ ਆਪਾਂ ਲਗਾਤਾਰ ਲੜਦੇ ਆ ਰਹੇ ਹਾਂ, ਇਹ ਮਨਾਉਣ ਦਾ ਜਿੰਨੇ ਵੀ ਤੁਸੀਂ ਪਿੰਡਾਂ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ 12,500 ਪਿੰਡ ਹੈ ਪੰਜਾਬ ਦਾ, ਜੇ ਇੱਕ ਪਿੰਡ ਦੇ ਵਿੱਚੋਂ ਪ੍ਰਣ ਕਰ ਲਓ 100-100 ਬੰਦਾ, ਅਸੀਂ ਤੁਰ ਪਈਏ ਦਿੱਲੀ ਨੂੰ, ਕੋਈ ਤਾਕਤ ਨਹੀਂ ਸਾਨੂੰ ਰੋਕ ਸਕੇ ਤੇ ਸਾਡੀਆਂ ਮੰਗਾਂ ਨਾ ਮੰਨੇ। ਤਾਂ ਖਾਸ ਕਰਕੇ ਹਰੇਕ ਨਗਰ ਦੇ ਵਿੱਚ, ਛੋਟਾ ਚਾਹੇ ਵੱਡਾ ਪਿੰਡ ਹੈ, ਪੰਚਾਇਤਾਂ ਨੇ, ਪੰਚਾਇਤਾਂ ਨੂੰ ਵੀ ਅੱਜ ਲੋੜ ਹੈ, ਉਹ ਚਾਹੇ ਸਿਆਸੀ ਪਾਰਟੀਆਂ ਨਾਲ ਕਿਸੇ ਨਾਲ ਰਹਿਣ, ਪਰ ਅੱਜ ਜਦੋਂ ਲੋਕਾਂ ਨੇ ਚੁਣਿਆ ਹੋਇਆ, ਲੋਕਾਂ ਤੇ ਅਥਰੂ ਗੈਸ ਛੱਡੇ ਜਾ ਰਹੇ ਨੇ, ਲੋਕਾਂ ਦੀਆਂ ਲੱਤਾਂ ਬਾਹਾਂ ਟੁੱਟੀਆਂ ਜਾ ਰਹੀਆਂ ਨੇ, ਉਹਨਾਂ ਦੀ ਇੰਨੀ ਕੁ ਤਾਂ ਹਮਦਰਦੀ ਤੌਰ ਤੇ ਆਪਦੇ ਪਿੰਡ ਦਾ ਇਕੱਠ ਕਰਕੇ ਆਹ ਮੋਰਚਿਆਂ ਦੇ ਵਿੱਚ ਹਰੇਕ ਪਿੰਡ ਦੇ ਵਿੱਚੋਂ ਦੋ ਦੋ ਟਰਾਲੀਆਂ ਅਤੇ 100-100 ਬੰਦਾ ਛੁਡਾ ਕੇ ਇਸ ਮੋਰਚਿਆਂ 'ਚ ਸ਼ਾਮਲ ਕਰ ਲੈਣਾ ਚਾਹੀਦਾ। ਜਿਹੜਾ ਬੀਜੇਪੀ ਦਾ, ਆਰਐਸਐਸ ਦਾ ਏਜੰਡਾ ਹੈ ਕਿ ਪੰਜਾਬ ਦੇ ਲੋਕਾਂ ਨੂੰ ਕੁੱਟਣਾ, ਇਹਨਾਂ ਨੂੰ ਦੇਣਾ ਕੁਛ ਨਹੀਂ। ਅੱਜ ਸਾਡੀ ਜਿਹੜੀ ਤਾਕਤ ਹੈ ਭਰਾਵੋ, ਆਹ ਬਾਰਡਰਾਂ ਤੇ ਬੈਠੀ ਹੈ। ਰੋਜ਼ ਅਸੀਂ ਇੱਥੇ ਲੜ ਰਹੇ ਹਾਂ, ਰੋਜ਼ ਸਾਡੇ ਜਿਹੜੇ ਨੌਜਵਾਨ ਹੈ ਜ਼ਖਮੀ ਹੋ ਰਹੇ ਨੇ। ਆਪਾਂ ਭੀੜ ਐਡੀ ਇਕੱਠੀ ਕਰ ਦਈਏ ਤੇ ਜਿਹੜੇ ਇੱਕੇ ਦਿਨੀ ਬਾਰਡਰ ਜਹਾਂ ਚੱਕ ਕੇ ਉਸ ਨਿਸ਼ਾਨੇ ਤੇ ਜਿੱਥੇ ਆਪਾਂ ਜਾਣਾ ਜੰਤਰ ਮੰਤਰ ਤੇ, ਤਾਂ ਉਹ ਤਾਂ ਜਾ ਸਕੂਗਾ ਜੇ ਆਪਾਂ ਘਰਾਂ ਦੇ ਵਿੱਚੋਂ ਸਾਰੇ ਜਾਵਾਂਗੇ।
ਕੱਲ੍ਹ ਨੂੰ ਇਸ ਜਿੰਨੇ ਕੁ ਲੋਕ ਆਏ ਨੇ, ਜਿੰਨੇ ਕੁ ਜਦੋਜਹਿਦ ਕਰਦੇ ਨੇ, ਇਹਦੇ ਇਕੱਠ ਤੋਂ ਘਬਰਾਈ ਹੋਈ ਸਰਕਾਰ ਨੇ ਆਪਾਂ ਨੂੰ ਕੱਲ੍ਹ ਨੂੰ ਸ਼ਾਮ ਨੂੰ ਜਿਹੜੀ 5 ਵਜੇ ਸੈਂਟਰ ਦੇ ਮੰਤਰੀਆਂ ਨਾਲ ਮੀਟਿੰਗ ਹੋਣੀ ਹੈ ਤੇ ਉਹ ਮੀਟਿੰਗ ਵੀ ਇਸ ਪੂਰੀ ਠੋਕ ਕੇ ਹੋਣੀ ਹੈ। ਜੇ ਕੋਈ ਸਰਕਾਰ ਨੇ ਕਿਸਾਨਾਂ ਨੂੰ ਦੇਣਾ ਹੈ ਤਾਂ ਮੀਟਿੰਗ ਕਰੇ, ਜੇ ਗੱਲੀਂ ਬਾਤੀਂ ਕਰਨਾ ਫਿਰ ਕੋਈ ਫਾਇਦਾ ਨਹੀਂ। ਤਾਂ ਇਸ ਆਉਣ ਵਾਲੀਆਂ ਜਿਹੜੀਆਂ ਮੰਗਾਂ ਨੇ, ਉਹਦੇ ਵਿੱਚ ਬਹੁਤ ਵੱਡੀਆਂ ਕਰਜ਼ੇ ਵਾਲੀ ਮੰਗ ਹੈ, ਸਵਾਮੀਨਾਥਨ ਦੀ ਰਿਪੋਰਟ ਦੀ ਮੰਗ ਹੈ, ਚਿੱਪ ਵਾਲੇ ਮੀਟਰਾਂ ਦੀ ਮੰਗ ਹੈ, ਜਿਹੜੇ ਆਪਣੇ ਤੇ 6 ਮਹੀਨਿਆਂ ਤੋਂ ਰੋਜ਼ ਪਰਚੇ ਪਰਾਲੀ ਵਾਲੇ ਜਾਂ ਕਣਕ ਦੇ ਜਿਹੜਾ ਅੱਗ ਲਾਉਣੇ ਆ, ਇਹ ਜਿਹੜੇ ਪਰਚੇ 6 ਮਹੀਨਿਆਂ ਤੋਂ ਹੁੰਦਾ, ਇਹ ਸਾਰਾ ਜਿਹੜਾ ਸਿਆਪਾ ਵੱਢਣ ਦੀ ਖਾਤਰ ਆਪਾਂ ਲਗਾਤਾਰ ਬੈਠੇ ਆ। ਇਹ ਮੰਗਾਂ ਮਨਾਵਾਂਗੇ। ਸਾਡੀ ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਕਿ ਆਪਦਾ ਕੰਮ ਧੰਦਾ ਛੱਡ ਕੇ ਪਿੰਡਾਂ ਦੇ ਵਿੱਚ ਇਕੱਠ ਕਰਕੇ ਹੁਣ ਪਤਾ ਲੱਗੂਗਾ ਕਿ ਲੜਨ ਵਾਲੇ ਲੋਕ ਕੌਣ ਨੇ, ਨਾ ਲੜਨ ਵਾਲੇ ਕੌਣ ਨੇ। ਅੱਜ ਜਿਹੜਾ ਸਮਾਂ ਹੈ, ਇਹਦੇ ਵਿੱਚ ਨਿਖੇੜਾ ਹੋ ਜਾਣਾ ਹੈ, ਕਿਉਂਕਿ ਲੋਕ ਜਿਹੜੇ ਦੋ ਮੋਰਚੇ ਸਾਨੂੰ ਇਹ ਕਹਿੰਦੇ ਹੁੰਦੇ ਸੀ ਵੀ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਅੱਜ ਉਹ ਜਿਹੜਾ ਏਜੰਡਾ ਲਿਖਿਆ ਹੋਇਆ ਸੀ ਪਿੱਛੇ ਲਫ਼ਜ਼ ਲਾਇਆ, ਅੱਜ ਲੋਕ ਗੈਰ ਰਾਜਨੀਤਿਕ ਮੋਰਚੇ ਨੂੰ ਪਹਿਲ ਦਿੱਤੀ ਹੈ ਤੇ ਸੜਕਾਂ ਤੇ ਬੈਠੇ ਹੈ। ਹੁਣ ਵੀ ਜਿਹੜੇ ਪਿੰਡਾਂ ਦੇ ਵਿੱਚ ਬੈਠੇ ਹੋ, ਉਹਨਾਂ ਨੂੰ ਬੇਨਤੀ ਹੈ ਕਿ ਆਹ ਮੋਰਚੇ ਦੇ ਵਿੱਚ ਆਓ ਤੇ ਆਪਾਂ ਮੰਗਾਂ ਮਨਾਈਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।